ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਡਰਾਈਵਰੀ ਕਰਨੀ ਕਿਹੜਾ ਸੌਖੀ ਆ। ਦੋਸਤੋ, ਆਪਣੇ ਪਰਿਵਾਰ ਤੋਂ ਦੂਰ ਹੋ ਕੇ ਦੇਖੋ, ਰਾਤਾਂ ਨੂੰ ਵੀ ਬਹੁਤ ਔਖਾ ਹੋ ਜਾਂਦਾ। ਲੰਮੇ ਸਫ਼ਰ ਦੇ ਵਿੱਚ ਇੱਦਾਂ ਦੀਆਂ ਮੁਸ਼ਕਲਾਂ ਦੇ ਨਾਲ ਟਾਈਮ ਪਾਸ ਕਰਨਾ ਪੈਂਦਾ ਦੋਸਤੋ। ਇਸ ਵੀਰਾਂ ਨੂੰ ਬਹੁਤ ਜ਼ਿਆਦਾ ਖਰਚੇ ਵੀ ਪੈ ਜਾਂਦੇ ਨੇ। ਲੰਮੀ ਵਾਟ ਦੇ ਵਿੱਚੋਂ ਕੁਛ ਵੀ ਪੱਲੇ ਨਹੀਂ ਪੈਂਦਾ, ਇਕੱਲੀ ਦਿਹਾੜੀ ਹੀ ਨਿਕਲਦੀ ਹੈ ਦੋਸਤੋ। ਆਪਣੇ ਪਰਿਵਾਰ ਨੂੰ ਤੇ ਆਪਣੇ ਬੱਚਿਆਂ ਨੂੰ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਉਣ ਦੇ ਲਈ ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਦੋਸਤੋ। ਆਪਣੇ ਸੁਪਨੇ ਭਾਵੇਂ ਨਾ ਪੂਰੇ ਹੋਣ ਤੇ ਬੰਦਾ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਦੇ ਲਈ ਸੜਕਾਂ ਉੱਪਰ ਮੁਸ਼ਕਲਾਂ ਵਿੱਚ ਹੀ ਲੰਘਾ ਲੈਂਦਾ ਆਪਣੀ ਸਾਰੀ ਉਮਰ। ਆਪਣੇ ਬੱਚਿਆਂ ਨੂੰ ਭੋਰਾ ਵੀ ਦੁੱਖ ਮਹਿਸੂਸ ਨਹੀਂ ਹੋਣ ਦਿੰਦਾ। ਇਸ ਵੀਰ ਨੂੰ ਇਸ ਸਮੇਂ ਪਰਿਵਾਰ ਕਿੰਨਾ ਯਾਦ ਕਰਦਾ ਹੋਣਾ, ਸਾਡੇ ਲਈ ਰਾਤਾਂ ਵਿੱਚ ਬਾਹਰ ਜਾ ਕੇ ਕਿੰਨਾ ਕੰਮ ਕਰ ਰਿਹਾ ਏ। ਇਹ ਵੀਰ ਆਪਣੇ ਪਰਿਵਾਰ ਨੂੰ ਛੱਡ ਕੇ ਕਿੱਡੇ ਹੌਸਲੇ ਦੇ ਨਾਲ ਕਿੱਥੇ ਕਿੱਥੇ ਜਾ ਕੇ ਮਿਹਨਤ ਕਰਨੀ ਪੈਂਦੀ ਹੈ। ਪਰਮਾਤਮਾ ਇਸ ਵੀਰ ਤੇ ਮਿਹਰ ਭਰਿਆ ਹੱਥ ਰੱਖੇ, ਇਹ ਵੀਰ ਹੋਰ ਤਰੱਕੀ ਕਰੇ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।